ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਕਾਲ ਦੀ ਅਗਲੀ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਮੈਂ ਉਮੀਦ ਕਰਦਾ ਇਸ ਸਾਖੀ ਰਾਹੀਂ ਤੁਸੀਂ ਆਪਣੀ ਜ਼ਿੰਦਗੀ ਨੂੰ ਇੱਕ ਨਵੇਂ ਰਾਹ ਤੇ ਲੈ ਕੇ ਜਾਓਗੇ। ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਾਡੀ ਅੱਜ ਦੀ ਸਾਖੀ ਸਮਕਾਲੀ ਭਗਤਾਂ ਦਾ ਮੇਲ। ਜਦੋਂ ਗੁਰੂ ਜੀ ਨੇ ਬਨਾਰਸ ਦੇ ਪੰਡਤ ਚਤੁਰਦਾਸ ਨੂੰ ਉਪਦੇਸ਼ ਦਿੱਤਾ, ਪ੍ਰੋਫੈਸਰ ਸਤਬੀਰ ਸਿੰਘ ਅਨੁਸਾਰ ਗੁਰੂ ਜੀ ਦੀ ਮਹਿਮਾ ਚਾਰੇ ਪਾਸੇ ਫੈਲ ਗਈ ਅਤੇ ਉਹਨਾਂ ਬਾਰੇ ਇਹ ਆਖਿਆ ਜਾਣ ਲੱਗ ਪਿਆ ਕਿ ਉਹਨਾਂ ਦੇ ਦਰਸ਼ਨ ਕਰਕੇ ਹੀ ਸੰਤੋਖ ਮਿਲ ਜਾਂਦਾ ਹੈ। ਗੁਰੂ ਅਜਿਹਾ ਸੂਰਜ ਹੈ ਜੋ ਦੰਭ ਦੇ ਹਨੇਰੇ ਨੂੰ ਦੂਰ ਕਰਕੇ ਚਾਨਣਾ ਕਰਦਾ ਹੈ। ਇਹਨਾਂ ਦਿਨਾਂ ਵਿੱਚ ਹੀ ਇਲਾਕੇ ਦੇ ਪ੍ਰਸਿੱਧ ਸਮਕਾਲੀ ਭਗਤ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ ਅਤੇ ਕਹਿਣ ਲੱਗੇ, ਨਾਨਕ ਐਸਾ ਹੈ ਜੋ ਕਿਸੀ ਬਾਤ ਕਾ ਦਾਅਵਾ ਨਹੀਂ ਧਰਦਾ, ਨਾ ਕਮਾਈ ਕਾ, ਨਾ ਭਗਤੀ ਕਾ, ਨਾ ਸਿਮਰਨ ਕਾ, ਨਾ ਜਾਪ ਕਾ, ਨਾ ਤਪ ਕਾ, ਨਾ ਧਰਮ ਕਾ, ਨਾ ਪੁੰਨ ਕਾ, ਨਾ ਇਸ਼ਨਾਨ ਕਾ, ਨਾ ਸੀਲ ਕਾ, ਨਾ ਸੰਯਮ ਕਾ, ਨਾ ਜੁਗਤ ਕਾ, ਨਾ ਰਹਿਤ ਕਾ, ਨਾ ਨਾਮ ਕਾ, ਨਾ ਕਹੂੰ ਸੇਵਾ ਕਾ। ਆਪਣੇ ਆਪ ਨੂੰ ਕੀਟ ਕਰ ਜਾਣਤਾ ਹੈ ਅਰ ਕਰਨਹਾਰ ਉਸ ਕੋ ਪਛਾਣਤਾ ਹੈ। ਕਰਮ ਕਰ ਕਰ ਨਿਹਕੰਮ ਆਪਣੇ ਆਪ ਕੋ ਜਾਣਤਾ ਹੈ। ਭਗਤਾਂ ਨੇ ਜਦ ਪੁੱਛਿਆ ਕਿ ਉਹਨਾਂ ਕੈਸੇ ਪਾਇਆ, ਤਾਂ ਗੁਰੂ ਜੀ ਨੇ ਕਿਹਾ, ਹਉ ਹੋਵੇ ਤਾਂ ਹੋਏ ਨਾਹੀ, ਉਸ ਸਾਥ ਜੋਰ ਕੁਛ ਨਾਹੀ ਚਲਤਾ। ਸਿਫਤ ਨਾਲ ਹੀ ਸਿਫਤ ਵਿੱਚ ਸਮਾ ਸਕੀਦਾ, ਸਿਫਤੀ ਸਿਫਤ ਸਮਾਏ। ਉਹਨਾਂ ਸਾਰਿਆਂ ਨੇ ਗੁਰੂ ਜੀ ਦੇ ਬਚਨ ਸੁਣ ਕੇ ਕਿਹਾ, ਕਲ ਵਿਖੇ ਤੇਰਾ ਪੰਥ ਚਲੇਗਾ, ਤਿਹੈ ਲੋ ਮੈਂ ਨਾਨਕ ਹੀ ਨਾਨਕ ਹੋ ਜਾਏਗਾ। ਬਨਾਰਸ ਦਾ ਰਾਜਾ ਸ਼ਿਵਨਾਥ ਵੀ ਆਇਆ। ਉਸ ਨੇ ਸੰਸਾਰ ਤਿਆਗਣ ਦੀ ਗੱਲ ਕਹੀ ਤਾਂ ਗੁਰੂ ਜੀ ਨੇ ਫਰਮਾਇਆ, ਸਾਡਾ ਰਾਹ ਸੰਸਾਰ ਛੱਡਣ ਵਾਲਾ ਨਹੀਂ। ਸਾਡਾ ਮਤ ਹੈ ਕਿ ਤੂੰ ਰਾਜ ਕਰਦਿਆਂ ਹੀ ਪਰਮ ਪਦ ਪਾ ਲਵੇ। ਨਾਮਦਾਨ, ਸੀਲ, ਸੰਯਮ, ਦਇਆ, ਭਉ, ਗਰੀਬੀ ਧਾਰਨ ਕਰਕੇ ਆਪਣੀ ਪਰਜਾ ਦੀ ਸੇਵਾ ਕਰ, ਤਾਂ ਰਾਜ ਮੈਂ ਹੀ ਮੁਕਤ ਹੋਏ। ਗਿਆਨੀ ਗਿਆਨ ਸਿੰਘ ਅਨੁਸਾਰ ਭਗਤ ਰਵਿਦਾਸ ਜੀ ਵੀ ਗੁਰੂ ਜੀ ਨੂੰ ਉੱਥੇ ਮਿਲੇ। ਭਗਤ ਕਬੀਰ ਜੀ ਨੂੰ ਗੁਰੂ ਜੀ ਮਹਾਰਾਜ ਆ ਕੇ ਮਿਲੇ। ਭਗਤ ਕਬੀਰ ਜੀ ਨੇ ਨਿਮਰਤਾ ਵਿੱਚ ਕਿਹਾ, ਰਾਖ ਲਿਓ ਹਮ ਤੇ ਬਿਗਰੀ, ਮੈਥੋਂ ਹੋਈਆਂ ਭੁੱਲਾਂ ਬਖਸ਼ ਦਿਓ। ਤਾਂ ਗੁਰੂ ਸਾਹਿਬ ਜੀ ਨੇ ਉੱਤਰ ਦਿੱਤਾ, ਕਬੀਰ ਪ੍ਰੇਮ ਭਗਤ ਮੈਂ ਤੁਮ ਗੰਭੀਰ। ਕਬੀਰ ਜੀ, ਪ੍ਰੇਮ ਭਗਤੀ ਵਿੱਚ ਆਪ ਨਿਪੁੰਨ ਹੋ। ਭਗਤ ਕਬੀਰ ਜੀ ਪਾਸ ਗੁਰੂ ਜੀ 7 ਦਿਨ ਰਹੇ। ਗੁਰੂ ਜੀ ਦੀ ਸਿੱਖਿਆ ਦਾ ਨਿਚੋੜ ਸੀ ਕਿ ਕਲਯੁਗ ਵਿੱਚ ਅਵਰ ਨਾ ਔਖਦ ਤੰਤ ਨ ਮੰਤ, ਹਰ ਹਰ ਸਿਮਰਨ ਕਿਲਬਿਖ ਹੰਤ। ਦੁੱਖਾਂ ਦਾ ਨਾਸ਼ ਕਰਨ ਲਈ ਹਰੀ ਦੇ ਸਿਮਰਨ ਬਿਨਾਂ ਹੋਰ ਕੋਈ ਦਵਾਈ ਜਾਂ ਤੰਤਰ ਮੰਤਰ ਵਿਅਰਥ ਹਨ। ਮੈਂ ਉਮੀਦ ਕਰਦਾ ਇਹ ਸਾਖੀ ਤੁਹਾਨੂੰ ਬਹੁਤ ਪਸੰਦ ਆਊਗੀ। ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।